ਜ਼ਿਲ੍ਹਾ ਲੁਧਿਆਣਾ, ਤਹਿਸੀਲ ਪਾਇਲ ਦਾ ਪਿੰਡ ਰਾਮਪੁਰ, ਜੋ ਕਿ ਹਾਕੀ ਟ੍ਰੇਨਿੰਗ ਸੈਂਟਰ ਦੇ ਕਰਕੇ ਮਸ਼ਹੂਰ ਹੈ। ਇਸ ਪਿੰਡ ਦੇ ਸੀਨੀਅਰ ਸੈਕੰਡਰੀ ਸਕੂਲ ਨੂੰ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਡਾਇਰੈਕਟਰ ਵੱਲੋਂ ਸਪੋਰਟਸ ਵਿੰਗ ਦੇ ਦਰਜਾ ਦਿੱਤਾ ਗਿਆ ਹੈ, ਜਿਸ ਕਰਕੇ ਪਿੰਡ ਵਾਸੀਆਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਇਸ ਨੂੰ ਲੈ ਕੇ ਅੱਜ ਹਾਕੀ ਟ੍ਰੇਨਿੰਗ ਸੈਂਟਰ ਦੇ ਪ੍ਰਧਾਨ ਅਤੇ ਸਰਪ੍ਰਸਤ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਇਸ ਖੁਸ਼ੀ ਦੇ ਮੌਕੇ ਉੱਪਰ ਇਹ ਜਾਣਨ ਦੀ ਕੋਸ਼ਿਸ਼ ਕੀਤੀ ਗਈ ਕਿ ਇਹਨਾਂ ਦੇ ਅੱਗੇ ਕੀ ਉਦੇਸ਼ ਹਨ। ਆਓ ਕਰਦੇ ਹਾਂ ਗੱਲਬਾਤ। ਆਪਾਂ ਖੜ੍ਹੇ ਹਾਂ ਸੀਨੀਅਰ ਸੈਕੰਡਰੀ ਸਕੂਲ ਰਾਮਪੁਰ ਦੇ ਗਰਾਊਂਡ ਦੇ ਵਿੱਚ। ਸਾਡੇ ਨਾਲ ਨੇ ਮਨਮੋਹਨ ਸਿੰਘ ਮੰਗਟ, ਜਿਹਨਾਂ ਨੂੰ ਪਿਆਰ ਦੇ ਨਾਲ ਮੋਹਣੀ ਜੀ ਕਿਹਾ ਜਾਂਦਾ ਹੈ, ਤੇ ਅਮਰੀਕਾ ਵਾਸੀ ਨੇ, USA ਵਿੱਚ ਰਹਿੰਦੇ ਨੇ ਤੇ ਅੱਜ ਉਚੇਚੇ ਤੌਰ ਤੇ ਉਹ ਪਿੰਡ ਪਹੁੰਚੇ ਨੇ। ਜੋ ਡਾਇਰੈਕਟਰ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਸੀਨੀਅਰ ਸੈਕੰਡਰੀ ਸਕੂਲ ਨੂੰ ਸਪੋਰਟਸ ਵਿੰਗ ਦਾ ਦਰਜਾ ਦਿੱਤਾ ਗਿਆ, ਉਸ ਸੰਬੰਧੀ ਕਰਦੇ ਹਾਂ ਗੱਲਬਾਤ।
ਹਾਂਜੀ ਵੀਰ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਤੇ ਤੁਹਾਡੇ ਚੈਨਲ ਨੂੰ welcome. ਤੁਸੀਂ ਸਾਡਾ ਜਿਹੜਾ ਹੈਗਾ ਇਹ ਵਿੰਗ ਬਾਰੇ ਸਾਰੇ ਲੋਕਾਂ ਨੂੰ, ਮਤਲਬ ਪਬਲਿਕ ਦੇ ਵਿੱਚ ਤੁਸੀਂ ਦੱਸ ਰਹੇ ਹੋ ਸਾਰਾ ਕੁਛ, ਤੇ ਇਹਦੇ ਨਾਲ ਬੱਚੇ ਵੀ ਆਪਣੇ ਸਾਰਿਆਂ ਨੂੰ ਪਤਾ ਲੱਗ ਜੂਗਾ ਵੀ ਵਿੰਗ ਆ ਗਿਆ, ਇੱਥੇ ਟਰਾਇਲ ਦੇਣ ਲਈ ਆਉਣਗੇ। ਇਹ ਵਿੰਗ ਲਈ ਸਭ ਤੋਂ ਜਿਹੜਾ ਅਹਿਮ ਯੋਗਦਾਨ ਆ, ਉਹ ਸਾਡੇ ਪ੍ਰਿੰਸੀਪਲ ਮੈਡਮ ਪਵਿੱਤਰ ਕੌਰ ਜੀ ਤੇ ਸਾਡੇ DP Amandeep Singh ji ਤੇ ਹੋਰ ਪਿੰਡ ਦੇ ਪਤਵੰਤੇ NRI ਸੱਜਣ ਅਮਨਦੀਪ ਸਿੰਘ ਮੰਗਟ, ਸਾਡੇ ਦੇਵ ਮੰਗਟ ਜੀ, ਜਿਨ੍ਹਾਂ ਨੂੰ ਪਿਆਰ ਨਾਲ ਪੂਚਾ ਜੀ ਕਹਿੰਦੇ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਤੇ ਸਾਰਿਆਂ ਨੇ ਮਿਲ ਕੇ, ਪਿੰਡ ਵਾਸੀਆਂ ਨੇ ਵੀ, ਪੰਚਾਇਤ ਵੱਲੋਂ ਵੀ, ਸਾਰਿਆਂ ਨੇ ਮਤਲਬ ਬਹੁਤ ਕੋਸ਼ਿਸ਼ ਕੀਤੀ ਆ। ਤੇ ਕੋਸ਼ਿਸ਼ ਦੇ ਬਾਵਜੂਦ ਪੰਜਾਬ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਪਿੰਡ ਦੀ ਮਤਲਬ ਇਹ ਅਕੈਡਮੀ ਦੇ ਵਿੱਚੋਂ ਵਿੰਗ ਦੇ ਵਿੱਚ ਤਬਦੀਲ ਕੀਤਾ ਗਿਆ। ਤੇ ਇੱਥੇ ਬੱਚਿਆਂ ਨੂੰ ਤੇ ਬਹੁਤ ਹੀ ਸੋਹਣਾ ਗਰਾਊਂਡ ਹੈ, ਤੇ ਇਹਦੇ ਲਈ ਸਾਰਾ ਅਸੀਂ ਜਿਹੜਾ ਹੁਣ ਬੰਦੋਬਸਤ ਆ ਰਹਿਣ ਦਾ ਬੱਚਿਆਂ ਦਾ, ਬੱਚਿਆਂ ਲਈ ਬਾਥਰੂਮ, ਸਾਰਾ ਕੁਛ ਅਸੀਂ ਅਰੇਂਜ ਕਰ ਲਿਆ ਆਲਮੋਸਟ। ਮਤਲਬ ਬੱਚਿਆਂ ਲਈ ਮੰਜੇ ਵੀ ਆਪਣੇ ਦੇਵ ਮੰਗਟ ਨੇ ਭੇਜ ਦਿੱਤੇ ਆ ਬਾਈ ਉਹਨਾਂ ਨੇ। ਹਾਂਜੀ। ਤੇ ਇੱਕ ਫਰਿੱਜ ਭੇਜ ਦਿੱਤਾ, ਹੋਰ ਵੀ ਉਹ ਕਮਰੇ ਵੀ ਬਣਾ ਰਹੇ ਆ, ਬਾਥਰੂਮ ਵੀ ਬਣਾ ਰਹੇ ਆ। ਸਾਰੇ ਰਲ ਮਿਲ ਕੇ ਜਿੰਨੇ ਵੀ NRI ਵੀਰ ਨੇ ਤੇ ਪਲੱਸ ਪਿੰਡ ਦੇ ਬੰਦੇ ਆ, ਹੋਰ ਜਿੰਨੇ ਵੀ ਦਾਨੀ ਸੱਜਣ ਨੇ, ਖੇਡ ਪ੍ਰੇਮੀ ਨੇ, ਸਾਰੇ ਮਤਲਬ ਪਿੰਡ ਦੇ ਲੋਕ ਵੀ ਇਹਦੇ ਵਿੱਚ ਆਪਣੀ ਤਿਲ ਫੁੱਲ ਭੇਟਾ ਪਾ ਰਹੇ ਆ, ਜਿੰਨੇ ਜੋਗੇ ਹੈਗੇ ਆ, ਸਾਰੇ ਹੈਲਪ ਕਰ ਰਹੇ ਆ। ਤੇ ਬਾਕੀ ਸਮੂਹ ਕਮੇਟੀ ਦਾ ਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਆ ਕੇ ਅੱਜ ਮਤਲਬ ਸਾਨੂੰ ਰੂਬਰੂ ਕੀਤਾ ਲੋਕਾਂ ਦੇ ਲਈ, ਤੇ ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਮੋਹਣੀ ਜੀ, ਜਿਸ ਤਰ੍ਹਾਂ ਕਿ ਜੋ ਹਾਕੀ ਹੈ ਭਾਰਤ ਦੀ ਇੱਕ ਰਾਸ਼ਟਰੀ ਗੇਮ ਹੈ ਤੇ ਇਹ ਡਾਊਨਫਾਲ ਵੱਲ ਚਲੀ ਗਈ ਹੈ, ਤੇ ਜਿਸ ਤਰ੍ਹਾਂ ਕਿ ਤੁਹਾਡੀ ਜੋ ਹਾਕੀ ਟ੍ਰੇਨਿੰਗ ਸੈਂਟਰ ਆ ਬੜੇ ਸਿੰਸੀਅਰ ਐਫਰਟਸ ਕਰ ਰਿਹਾ ਕਿ ਇਸ ਗੇਮ ਨੂੰ ਮੁੜ ਰਿਵਾਈਵ ਕੀਤਾ ਜਾਵੇ, ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਵੀਰ ਜੀ, ਇਹ ਅਸਲੀ ਜਿਹੜੀ ਹਾਕੀ ਸਾਡੀ ਰਾਸ਼ਟਰੀ ਖੇਡ ਸੀਗੀ ਅਤੇ ਹੁਣ ਤੱਕ ਅਸੀਂ ਬਹੁਤ ਤਗਮੇ ਜਿੱਤੇ ਆ ਅਤੇ ਇਹਦਾ ਸਭ ਤੋਂ ਵੱਡੀ ਦੇਣ ਆ ਸਭ ਤੋਂ ਸ਼ੁਰੂ ਤੋਂ ਹੀ ਪੰਜਾਬ ਦੀ ਸੀਗੀ, ਪਰ ਉੜੀਸਾ ਗੌਰਮੈਂਟ ਨੇ ਵੀ ਬਹੁਤ ਮਤਲਬ ਕੋਸ਼ਿਸ਼ ਕੀਤੀ ਆ। ਅਸੀਂ ਉੜੀਸਾ ਗੌਰਮੈਂਟ ਦਾ ਵੀ, ਸੈਂਟਰ ਗੌਰਮੈਂਟ ਦਾ ਵੀ, ਸਾਰੇ ਹੁਣ ਖੇਡਾਂ ਵੱਲ ਪ੍ਰਤੀ ਮਤਲਬ ਜੁੜੇ ਹੋਏ ਨੇ ਸਾਰੇ, ਮਤਲਬ ਐਫਰਟ ਕਰ ਰਹੇ ਆ ਵੀ ਅਸੀਂ ਉਸ ਦੁਬਾਰਾ ਉਸ ਕੇਡਰ 'ਤੇ ਪਹੁੰਚੀਏ ਜਿੱਥੇ ਪਹਿਲਾਂ ਸੀਗੇ। ਅਤੇ ਹੁਣ ਵੀ ਤੁਸੀਂ ਦੇਖ ਲਓ, ਓਲੰਪਿਕ ਦੇ ਵਿੱਚ ਆਪਣੇ 10 ਪੰਜਾਬ ਦੇ ਖਿਡਾਰੀ ਜਾ ਰਹੇ ਆ, ਹੈ ਨਾ। ਫੁੱਟਬਾਲ 'ਚ ਵੀ ਕੈਪਟਨ ਪੰਜਾਬ ਦਾ, ਕ੍ਰਿਕਟ ਦੇ ਵਿੱਚ ਵੀ ਕੈਪਟਨ ਪੰਜਾਬ ਦਾ, ਅਤੇ ਆਹ ਹੁਣ ਵਰਲਡ ਕੱਪ ਜਿੱਤਿਆ, ਉਹ 'ਚ ਵੀ ਪੰਜਾਬੀਆਂ ਦਾ ਬੜਾ ਯੋਗਦਾਨ ਸੀਗਾ ਅਤੇ ਪੰਜਾਬੀ ਬਹੁਤ ਐਫਰਟ ਕਰ ਰਹੇ ਆ। ਅਤੇ ਸਾਡਾ ਪਿੰਡ ਰਾਮਪੁਰਾ ਜਿਹੜਾ ਜੀ, ਇਹ ਸਾਡੇ ਇੱਥੇ ਜਿਹੜੀ ਹਾਕੀ ਆ ਨਾ, ਇਹ DNA 'ਚ ਆ।
ਹਾਂਜੀ।
ਅਤੇ ਸਾਡੇ ਕੋਲ ਤਕਰੀਬਨ ਕੁੜੀਆਂ ਅਤੇ ਛੋਟੇ ਬੱਚੇ ਸਾਰੇ ਜਿਹੜੇ ਹੈਗੇ ਆ, ਇਹ ਅੰਡਰ 17 ਨੇ ਅਤੇ ਅੰਡਰ 17 ਆਲਮੋਸਟ 150 ਪਲੱਸ ਬੱਚੇ ਆ। ਮੇਰਾ ਖਿਆਲ ਕਿਸੇ ਵੀ ਇੰਡੀਆ ਦੇ ਵਿੱਚ ਕਿਸੇ ਪਿੰਡ ਕੋਲ ਇੰਨੇ ਬੱਚੇ ਨਹੀਂ ਹੋਣੇ। ਜਿੱਥੇ ਮਰਜ਼ੀ ਜਾ ਕੇ ਤੁਸੀਂ ਕਾਊਂਟ ਕਰ ਲਿਓ, ਅਸੀਂ ਪ੍ਰੋਮਿਸ ਕਰਦੇ ਹਾਂ ਵੀ ਇੰਨੇ ਬੱਚੇ, 150 ਪਲੱਸ ਬੱਚਾ ਕਿਸੇ ਕੋਲ ਨਹੀਂ ਹੋਊਗਾ। ਹੋ ਸਕਦਾ ਉੜੀਸਾ 'ਚ ਹੋਵੇ, ਕਿਉਂਕਿ ਉਹ ਸਾਡੇ ਤੋਂ ਬਹੁਤ ਦੂਰ ਨੇ।
ਹਾਂਜੀ।
ਪਰ ਪੰਜਾਬ 'ਚ ਕਿਸੇ ਅਕੈਡਮੀ ਦੇ ਵਿੱਚ 150 ਬੱਚਾ ਨਹੀਂ ਹੈ, ਨਾ ਕਿਸੇ ਪਿੰਡ 'ਚ ਆ, ਨਾ ਕਿਸੇ ਅਕੈਡਮੀ 'ਚ ਆ, ਨਾ ਹੀ ਕਿਸੇ ਗਰਾਊਂਡ 'ਚ ਆ 150 ਬੱਚਾ।
ਹਾਂਜੀ।
ਅੰਡਰ 17, ਇਹ ਪ੍ਰੋਮਿਸ ਕਰਦੇ ਹਾਂ। ਅਤੇ ਹੋਰ ਵੀ ਅਸੀਂ ਕਹਿੰਦੇ ਵੀ ਬੱਚਿਆਂ ਨੂੰ welcome ਆ, ਆਲੇ ਦੁਆਲੇ ਦੇ ਪਿੰਡਾਂ ਨੂੰ ਵੀ, ਕੋਈ ਵੀ ਆ ਫ੍ਰੀ ਆ ਕੇ ਇੱਥੇ ਹਾਕੀ ਖੇਡ ਸਕਦਾ। ਸਕੂਲ ਲਈ ਵੀ ਮਤਲਬ ਫੀਸਾਂ ਦੀ ਵੀ ਲੋੜ ਆ। ਅਸੀਂ ਜਿਹੜੇ ਬੱਚੇ ਕਮਜ਼ੋਰ ਨੇ, ਉੱਦਾਂ ਤਾਂ ਫੀਸ ਹੈ ਹੀ ਨਹੀਂ, ਸਰਕਾਰੀ ਸਕੂਲ ਆ।
ਹਾਂਜੀ।
ਪਰ ਉੱਦਾਂ ਨੂੰ ਕਿਸੇ ਨੂੰ ਵੀ ਬੱਚੇ ਨੂੰ ਕੋਈ ਹੈਲਪ ਦੀ ਲੋੜ ਆ ਕਿਸੇ ਕਿਸਮ ਦੀ, ਅਸੀਂ ਸਾਰੀਆਂ ਪ੍ਰੋਵਾਈਡ ਕਰਦੇ ਹਾਂ। ਸ਼ੂਅ ਤੋਂ ਲੈ ਕੇ ਹਾਕੀਆਂ, ਹਰ ਇੱਕ ਚੀਜ਼, ਕਿੱਟ, ਮਤਲਬ ਸਾਡੇ ਕੋਲ ਲੇਡੀਜ਼ ਕੋਚ ਵੀ ਹੈਗੀ ਆ ਜਿਹੜੇ ਕੁੜੀਆਂ ਨੂੰ ਟ੍ਰੇਨਿੰਗ ਕਰਾਉਂਦੇ ਆ।
ਹਾਂਜੀ।
ਅਤੇ ਮੁੰਡਿਆਂ ਲਈ ਵੀ ਹੈਗੇ ਆ। ਅਤੇ ਬਾਕੀ ਤੁਸੀਂ ਗਰਾਊਂਡ ਆ ਸਾਰੀ ਨਿਗਾਹ ਮਾਰ ਲਓ ਤੁਸੀਂ, ਗਰਾਊਂਡ ਇਹੋ ਜਿਹਾ ਗਰਾਊਂਡ ਸ਼ਾਇਦ ਮੇਰਾ ਖਿਆਲ ਪੰਜਾਬ 'ਚ ਕਿਸੇ ਪਿੰਡ ਦੇ ਵਿੱਚ ਵੀ ਨਹੀਂ ਹੋਊਗਾ।
ਬਿਲਕੁਲ ਜੀ। ਹਾਂਜੀ ਮੰਗਟ ਸਾਹਿਬ, ਤੁਹਾਡੇ ਨਾਲ ਹੋਰ ਕਿਹੜੇ NRI ਵੀਰ ਨੇ ਜੋ ਤੁਹਾਡੇ ਨਾਲ ਜੁੜੇ ਹੋਏ ਨੇ ਤੇ ਇਸ ਵਿੰਗ ਲਈ ਉਹ ਆਪਣੀ ਅਸਿਸਟੈਂਸ ਜੋ ਮਦਦ ਕਰ ਰਹੇ ਨੇ?
ਵੀਰ ਜੀ, ਉਹਦੇ ਤੋਂ ਸਾਡੇ ਕੋਲ ਕੈਨੇਡਾ ਤੋਂ ਨੇ ਸਭ ਤੋਂ ਹੈਗੇ ਆ ਜਗਦੀਪ ਸਿੰਘ ਜੱਗੀ ਵੀਰ ਜੀ ਨੇ ਅਤੇ ਕੋਚ ਸ਼ਿਵਦੇਵ ਜੀ ਨੇ, ਜਿਨ੍ਹਾਂ ਨੇ ਸਾਡੀ ਬਹੁਤ ਵਿੰਗ ਲਈ ਵੀ ਬਹੁਤ ਹੈਲਪ ਕੀਤੀ ਆ।
ਹਾਂਜੀ।
ਅਤੇ ਉਹ ਹੁਣ ਫੇਰ ਕੈਂਪ ਲਾਉਣ ਆ ਰਹੇ ਆ। ਅਤੇ ਬਾਕੀ ਲਾਲੀ ਜੀ ਨੇ USA ਤੋਂ, ਭੁਪਿੰਦਰ ਸਿੰਘ ਲਾਲੀ, ਅਤੇ ਡਾਕਟਰ ਸਾਹਿਬ ਦੇ ਬ੍ਰਦਰ ਨੇ ਵੀਰਾ, ਉਹਨਾਂ ਦਾ ਨਾਂ ਹੈਗਾ ਹਰਦੀਪ ਸਿੰਘ ਮੇਰਾ ਖਿਆਲ।
ਓਕੇ ਜੀ।
ਹਰਦੀਪ ਡਾਕਟਰ ਸਾਹਿਬ ਨੇ ਅਤੇ ਬਾਕੀ ਪਿੰਦਰ ਸਿੰਘ ਹੈਗੇ ਆ ਲਾਲੀ, ਟੋਨੀ ਭਾਜੀ ਹੈਗੇ ਆ ਅਤੇ ਹੋਰ ਕਾਫੀ ਸੱਜਣ ਨੇ ਜਿਨ੍ਹਾਂ ਦਾ ਮੈਂ ਨਾਂ ਨਹੀਂ ਹੁਣ ਯਾਦ ਹੈਗਾ।
ਹਾਂਜੀ।
ਅਤੇ ਤਕਰੀਬਨ ਸਾਰਾ ਪਿੰਡ ਹੀ ਜੁੜਿਆ ਹੋਇਆ, ਜਿੰਨੇ ਵੀ ਬਾਹਰ ਲੋਕੀ ਰਹਿੰਦੇ ਆ, ਅਮਰੀਕਾ 'ਚ ਨੇ, ਕੈਨੇਡਾ 'ਚ ਨੇ, ਇੰਗਲੈਂਡ 'ਚ ਨੇ, ਸਾਰੇ ਹੀ ਹੈਲਪ ਕਰ ਰਹੇ ਆ ਅਤੇ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਪੇਂਡੂ ਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਅੱਜ ਇੰਟਰਵਿਊ ਕਰਨ ਲਈ ਆਏ ਅਤੇ ਸ਼ੋਰਟ ਟਾਈਮ ਦੇ ਵਿੱਚ, ਅਤੇ thank you ਤੁਹਾਡਾ ਅਤੇ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸਨ ਮਨਮੋਹਨ ਸਿੰਘ ਮੰਗਟ, ਜਿਨ੍ਹਾਂ ਨੂੰ ਮੋਹਣੀ ਦੇ ਨਾਂ ਨਾਲ ਜਾਣਿਆ ਜਾਂਦਾ, ਜੋ USA ਦੇ ਨਿਵਾਸੀ ਨੇ, ਫਿਰ ਵੀ ਇਹਨਾਂ ਦਾ ਜੋ ਆਪਣੀ ਮਾਤ ਭੂਮੀ ਹੈ ਉਸ ਨਾਲ ਬਹੁਤ ਜ਼ਿਆਦਾ ਪਿਆਰ ਹੈ। ਜੋ ਹਾਕੀ ਹੈ, ਜੋ ਸਾਡੀ ਨੈਸ਼ਨਲ ਗੇਮ ਹੋਣ ਦੇ ਨਾਲ ਨਾਲ ਸਾਡੀ ਮਾਂ ਗੇਮ ਵੀ ਹੈ, ਉਸ ਨੂੰ ਲੈ ਕੇ ਇਹ ਬਹੁਤ ਹੀ ਗੰਭੀਰ ਨੇ ਤੇ ਚਾਹੁੰਦੇ ਨੇ ਕਿ ਜੋ ਭਾਰਤੀ ਹਾਕੀ ਦਾ ਸੁਨਹਿਰੀ ਯੁੱਗ ਹੈ, ਉਸ ਨੂੰ ਵਾਪਸ ਲਿਆਂਦਾ ਜਾਵੇ ਤੇ ਬੱਚਿਆਂ ਦੀ, ਛੋਟੇ ਬੱਚਿਆਂ ਦੀ ਖਾਸ ਤੌਰ ਤੇ ਨਰਸਰੀ ਤਿਆਰ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਭਾਰਤ ਹੈ, ਇਸ ਦਾ ਨਾਂ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਵੇ। ਸਾਡੇ ਨਾਲ ਨੇ ਸਰਦਾਰ ਰਣਜੋਧ ਸਿੰਘ ਮੰਗਟ, ਜੋ ਪ੍ਰਧਾਨ ਨੇ ਹਾਕੀ ਟ੍ਰੇਨਿੰਗ ਸੈਂਟਰ ਰਾਮਪੁਰ ਦੇ। ਅੱਜ ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਗੱਲਬਾਤ ਕੀਤੀ ਹੈ ਕਿ ਜੋ ਸੀਨੀਅਰ ਸੈਕੰਡਰੀ ਸਕੂਲ ਨੂੰ ਰਿਹਾਇਸ਼ੀ ਵਿੰਗ ਦਾ ਦਰਜਾ ਦਿੱਤਾ ਗਿਆ, ਤੇ ਇਸ ਨੂੰ ਲੈ ਕੇ ਇਹਨਾਂ ਦੇ ਕੀ ਵਿਚਾਰ ਨੇ, ਆਓ ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਹਾਂਜੀ ਮੰਗਟ ਸਾਹਿਬ, ਸਭ ਤੋਂ ਪਹਿਲਾਂ ਆਪ ਜੀ ਦਾ ਸਵਾਗਤ ਹੈ Hak Sach di Awaz ਚੈਨਲ ਦੇ ਉੱਪਰ। ਤੇ ਜਿਸ ਤਰ੍ਹਾਂ ਕਿ ਸੀਨੀਅਰ ਸੈਕੰਡਰੀ ਸਕੂਲ ਨੂੰ ਰਿਹਾਇਸ਼ੀ ਵਿੰਗ ਦਾ ਦਰਜਾ ਦਿੱਤਾ ਗਿਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਪਹਿਲਾਂ ਵੀ ਸਾਨੂੰ ਨਾਲ ਲੈ ਕੇ ਚੱਲਦੇ ਹੋ। ਤੇ ਬਾਕੀ ਜਿਹੜਾ ਸਾਨੂੰ ਵਿੰਗ ਮਿਲਿਆ, ਉਹਦੇ ਵਿੱਚ ਸਾਡੇ ਜਿਵੇਂ ਮੈਡਮ ਨੇ, ਪ੍ਰਿੰਸੀਪਲ ਸਾਹਿਬ, ਤੇ 2 ਨੰਬਰ ਤੇ ਅਮਨਦੀਪ ਸਿੰਘ, ਤੇ ਬਾਕੀ ਬਾਹਰ ਤੋਂ NRI ਵੀਰ, ਅਮਰੀਕਾ ਤੋਂ ਪ੍ਰਦੀਪ ਸਿੰਘ ਤੇ ਟੋਨੀ ਤੇ ਹੋਰ ਬਹੁਤ ਪਤਵੰਤੇ ਸੱਜਣ ਨੇ, ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਦਾ। ਤੇ ਕੈਨੇਡਾ ਤੋਂ ਅਮਰਦੀਪ ਸਿੰਘ ਜੀ ਮੰਗਟ, ਜੋਗੀ ਬਾਈ ਜੀ, ਜਿਨ੍ਹਾਂ ਦਾ ਯੋਗਦਾਨ ਬਹੁਤ ਆ, ਜਿਨ੍ਹਾਂ ਨੇ ਸਾਨੂੰ ਹੁਣ 10 ਅਲਮਾਰੀਆਂ ਲੈ ਕੇ ਦਿੱਤੀਆਂ ਨੇ। ਬਾਕੀ ਭੂਚਾ ਬਾਈ ਜੀ, ਦੇਵ ਮੰਗਟ ਜਿਹਨੂੰ ਕਿਹਾ ਜਾਂਦਾ ਹੈ, ਤੇ ਉਹਨਾਂ ਨੇ ਵੀ ਸਾਨੂੰ ਹੁਣ 25 ਮੰਜੇ ਰਿਹਾਇਸ਼ੀ ਲੈ ਕੇ ਦਿੱਤੇ ਨੇ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਜਿੰਨੇ ਵੀ ਮੇਰੇ ਜਿਵੇਂ ਅਮਰੀਕਾ ਤੋਂ ਭੁਪਿੰਦਰ ਲਾਲੀ, ਉਹਨਾਂ ਦਾ ਵੀ ਬਹੁਤ ਯੋਗਦਾਨ ਆ ਇਸ ਵਿੰਗ ਬਾਰੇ। ਮਤਲਬ ਜਿੰਨੇ ਵੀ ਬਾਹਰ ਬੈਠੇ ਨੇ NRI ਵੀਰ, ਅਮਨ ਮੰਗਟ ਜੋ ਮੇਰਾ ਬੇਟਾ, ਉਹਦਾ ਵੀ ਬਹੁਤ ਯੋਗਦਾਨ ਹੈ। ਤੇ ਸਾਰਿਆਂ ਦਾ ਹੀ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ, ਜਿੰਨੇ ਵੀ ਇਸ ਵਿੰਗ ਨੂੰ ਮਤਲਬ ਆਪਣੀਆਂ ਸਹੂਲਤਾਂ ਦੇ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਰਿਣੀ ਆ। ਤੇ ਮੈਂ HDC ਵੱਲੋਂ ਤੇ ਪੂਰੇ ਆਪਣੇ ਨਗਰ ਪੰਚਾਇਤ ਵੱਲੋਂ ਬਹੁਤ ਬਹੁਤ ਰਿਣੀ ਆ, ਤੇ ਉਹ ਸਾਨੂੰ ਐਵੇਂ ਜਿਵੇਂ ਬੱਚਿਆਂ ਨੂੰ ਸਾਥ ਦਿੰਦੇ ਰਹਿਣਗੇ। ਤੇ ਇੰਨੀਆਂ ਕੁ ਬੇਨਤੀਆਂ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।